ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਝਾਂਵਕੇ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਪ੍ਰਤਾਪ ਸਿੰਘ ਸ਼ਾਹ ਫਾਰਮ ਤੇ ਆਏ ਹਾਂ। ਇੱਥੋਂ ਤੁਹਾਨੂੰ ਆਪਾਂ ਕੁੱਲ ਪੰਜ ਐਨੀਮਲ ਵਿਖਾਉਣੇ ਆ ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਬਾਕੀ ਤਰੀਕ ਤੇ ਸਮਾਂ ਨੋਟ ਕਰਿਓ, ਤਰੀਕ ਚੌਵੀ ਦਸੰਬਰ ਦੋ ਹਜ਼ਾਰ ਪੱਚੀ, ਸਮਾਂ ਕੁਝ ਤਿੰਨ ਕੁ ਵਜੇ ਦਾ। ਬਾਕੀ ਸ਼ਾਹ ਜੀ ਉਹਨਾਂ ਤੋਂ ਸਾਰੀ ਆਪਾਂ ਜਾਣਕਾਰੀ ਲੈਣੀ ਆ ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਤੇ ਆਜੋ ਮਿਲਦੇ ਹਾਂ ਸ਼ਾਹ ਜੀ ਨਾਲ। ਸਤਿ ਸ਼੍ਰੀ ਅਕਾਲ ਸ਼ਾਹ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਕੈਮ ਸਿਹਤਾਂ?
ਵਧੀਆ ਵਧੀਆ ਜੀ, ਹੋਰ ਠੱਠਾ ਸਾਹਿਬ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਵਧੀਆ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ। ਹੋਰ Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਤੇ ਸਤਿ ਸ਼੍ਰੀ ਅਕਾਲ ਸ਼ਾਹ ਜੀ।
ਰਿਕੁਐਸਟ ਬੇਨਤੀ ਇਹ ਹੁੰਦੀ ਹਰ ਵਾਰੋਂ ਵੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਦੂਜੀ ਬੇਨਤੀ ਇਹ ਜੇ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਪਹਿਲਾਂ ਸਾਰੀ ਮੇਰੇ ਭਰਾ ਵੇਖਿਆ ਕਰੋ, ਭੁਲੇਖਾ ਨਾ ਲੱਗੇ ਕਿਸੇ ਗੱਲ ਦਾ ਵੀ ਕਿਸੇ।
ਬਿਲਕੁਲ ਬਿਲਕੁਲ।
ਵੀਡੀਓ ਵੇਖ ਕੇ ਦੋ ਵਾਰੀ ਵੀਡੀਓ ਵੇਖਿਆ ਕਰੋ, ਵੀਡੀਓ ਵੇਖ ਕੇ ਫਿਰ ਸਾਈ ਬਿਆਨਾ ਪਾਓ।
ਹਾਂਜੀ ਹਾਂਜੀ,
ਸਾਈ ਬਿਆਨਾ ਜਿਹਨੇ ਪਾਉਣਾ, ਸਾਈ ਬਿਆਨੇ ਦਾ ਸਮਾਂ ਚੌਵੀਆਂ ਘੰਟਿਆਂ ਦਾ, ਜਿਹੜਾ ਉਸੇ ਵੇਲੇ ਆ ਸਕਦਾ ਭਾਵੇਂ ਸਾਈ ਨਾ ਪਾਵੇ।
ਬਿਲਕੁਲ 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 ਬਿਲਕੁਲ।
ਦੂਜੀ ਬੇਨਤੀ ਇਹ ਜੇ ਵੀ ਘਰੇ ਆ ਕੇ ਤਸੱਲੀ ਕਰੋ ਆਪਦੀ, ਇੱਕ ਟਾਈਮ ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰੋ, ਸਾਰੀਆਂ ਚੀਜ਼ਾਂ ਪੈਸੇ ਦੇਣੇ ਹੱਕ ਬਣਦਾ ਜੀ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ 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 ਹਾਂਜੀ।
ਜਿਹੜਾ ਵੀ ਸੱਜਣ ਸ਼ਾਰਟ ਵੇਂਦਾ ਹੈ ਉਹ ਫੁੱਲ ਵੀਡੀਓ ਵੇਖ ਕੇ।
ਪਿਛਲੀ ਵਾਰ ਆਪਾਂ ਚਲੋ ਵਾਅਦਾ ਕੀਤਾ ਭੈਣ ਭਰਾਵਾਂ ਨਾਲ ਪਾਵਾਂਗੇ ਵੱਧ, ਤੇ ਪਰ ਗੱਲ ਇਹ ਆ ਮਾਫੀ ਚਾਹੁੰਦੇ ਆ, ਡੰਗਰ ਨਾ ਇਕੱਠੇ ਨਹੀਂ ਹੁੰਦਾ।
ਹਾਂਜੀ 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 ਹਾਂਜੀ
ਹੁਣ ਆ ਬਈ ਇੱਧਰ ਕੈਮਰਾ ਮਾਰ ਦੋ, ਚਾਰ ਮਹੀਆਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਵੇਖੀਆਂ ਜੀ।
ਹਾਂਜੀ ਹਾਂਜੀ
ਤੋਕੜ ਗੱਭਣ ਵੀ ਹੈਗੀ ਸੀ ਤੇ ਬੱਚੇ ਵਾਲੀਆਂ ਸੀ ਮਈਆਂ ਕੋਲ, ਤੇ ਚਾਰ ਨਗ ਪਹਿਲਾਂ ਵੇਖ ਗਏ ਆ, ਤੇ ਆਪਾਂ ਵਿੱਚ ਨਹੀਂ ਪਾਉਂਦੇ ਹੁੰਦੇ, ਤੁਹਾਨੂੰ ਪਤਾ ਅਗਲੇ ਦੀ ਪੜਦਾ ਹੁੰਦਾ, ਪ੍ਰਾਈਵੇਸੀ ਹੁੰਦੀ ਅਗਲੇ ਦੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਹੁਣ ਪਾਉਣੀਆਂ ਜੇ ਆਪਾਂ ਪਾਉਣੀਆਂ ਤੇ ਅੱਜ ਨੌ ਦਸ ਵਿੱਚੋਂ ਮਾਲ ਵੇਖ ਗਿਆ, ਪੰਜ ਪਾਵਾਂਗੇ ਅੱਜ, ਪੰਜ ਪਾਵਾਂਗੇ, ਬੱਚਿਆਂ ਵਾਲੀਆਂ ਵੀ ਆ ਜੇ ਬੱਚੇ ਤੋਂ ਬਿਨਾਂ ਵੀ ਆ।
ਪੰਜ ਆਪਾਂ ਕਰਨਾ ਹੈ ਨਾ।
ਤੇ ਬੇਨਤੀ ਇਹੋ ਹੀ ਆ ਵੀ ਵੀਡੀਓ ਐ ਰੀਝ ਨਾ ਵੇਖੋ, ਤਸੱਲੀ ਕਰੋ ਤੇ ਫਿਰ ਕੋਈ ਬਿਆਨ।
ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ। ਤੇ ਵਿਜ਼ਿਟ ਕਰਕੇ ਆਪਦੀ ਤਸੱਲੀ, ਘਰੇ ਆ ਕੇ।
ਹਾਂ ਘਰੇ ਆਓ, ਬਕਾਇਦਾ ਘਰੇ ਆਓ ਭਾਜੀ। ਹਾਂ ਘਰੇ ਆ ਕੇ ਇਹ ਨਹੀਂ ਵੀ ਜਿਹਦੀ ਸਾਈ ਦਿੱਤੀ ਉਹ ਜਿਹੜੀ ਚੰਗੀ ਲੱਗਦੀ ਉਹ ਲੈ।
ਹਾਂਜੀ, ਘਰੇ ਆ ਕੇ ਉਹ ਲੈ ਜਾਓ, ਤਸੱਲੀ ਕਰੋ ਹਨਾ, ਤੁਹਾਡਾ ਫਰਜ਼ ਬਣਦਾ, ਤੁਸੀਂ ਮਾਇਆ ਦੇਣੀ ਹੈ।
ਹਾਂਜੀ ਹਾਂਜੀ, ਹੱਕ ਬਣਦਾ, ਹੱਕ ਬਣਦਾ ਜੀ, ਹੱਕ ਬਣਦਾ। ਹਾਂ ਹਾਂਜੀ ਹਾਂਜੀ। ਸ਼ੁਰੂ ਕਰੀਏ ਇਤੋਂ ਆਪਾਂ।
ਹਾਂਜੀ ਹਾਂਜੀ।
ਸੂਆ ਦੂਜਾ ਜੀ,
ਦੂਜਾ ਸੂਆ ਆ ਗਿਆ।
ਦੁੱਧ ਹੈਗਾ ਜੀ ਮਹੀਂ ਥੱਲੇ ਅੱਠ ਲੀਟਰ ਪੱਕਾ, ਮਗਰ ਕੱਟਾ ਇਹਦੇ ਨੀਲੀ ਦਾ।
ਹਾਂਜੀ, ਮਗਰ ਕੱਟਾ ਆ ਗਿਆ ਜੋ।
ਹਾਂ ਮਗਰ ਆ ਕੱਟਾ ਵਾ ਬੱਚਾ।
ਹਾਂਜੀ,
ਤੇ ਮਿਲਦੀ ਭਾਜੀ ਬੱਚੇ ਤੇ ਨਹੀਂ ਜੇ, ਭਾੜੇ ਤੇ ਮਿਲਦੀ ਜੀ ਮੱਝ, ਬੱਚਾ ਮਗਰੋਂ ਪਾਉਂਦੀ ਆ, ਆਪਾਂ ਦੱਸ ਕੇ ਦੇਣੀ ਆ।
ਪਾੜੇ ਦੇ। ਓਕੇ ਓਕੇ। ਹਾਂਜੀ ਹਾਂਜੀ।
ਦੁੱਧ ਅੱਠ ਲੀਟਰ ਲਾ ਲੇ ਪੱਕਾ ਕੋਈ।
ਅੱਠ।
ਸੂਆ ਦੂਜਾ, ਭੈਣ ਭਰਾਵਾਂ ਦੀ ਗਾੜੀ, ਬਾਕੀ ਆਪਦੀ ਸਮਝ ਵੇਖੋ।
ਚਵਾਈ ਚੂਈ ਦੀ ਸ਼ਾਹ ਜੀ ਕਿੱਦਾਂ?
ਮੈਂ ਨਾ ਜੀ ਇੱਕ ਨੰਬਰ ਆ ਸਾਰਾ ਕੋ,
ਕੋਈ ਭੂਰ ਛਟਾ ਕਿਸੇ?
ਕੋਈ ਨਹੀਂ ਜੀ, ਭੂਰ ਛਿੱਟਾ ਨਹੀਂ, ਥਣ ਵੱਧ ਘੱਟ ਨਹੀਂ, ਪੋਲੀ ਹੋਊਗੀ ਐ ਭੂਕਾਂ ਨੂੰ ਆਊਗੀ।
ਓਕੇ ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਸਾਰਾ ਮਾਲ ਨਾ ਅੱਜ ਹੀ ਆਇਆ ਸਵੇਰੇ,
ਹਾਂਜੀ,
ਕਈਆਂ ਦੀ ਨੌ ਵਜੇ ਦੀ ਚਵਾਈ ਆ, ਕੋਈ ਦਸ ਵਜੇ ਦੀ ਆ, ਕੋਈ ਅੱਠ ਵਜੇ ਦੀ ਆ। ਅਜੇ ਡੰਗਰ ਨਵਾਤੇ ਧਵਾਤੇ ਹੋਣ ਤਾਂ ਫਿਰ ਹੋਰ ਤੁਹਾਨੂੰ ਪਤਾ ਰੋਹ ਹੁੰਦਾ, ਤੇ ਠੰਡ ਕਰਕੇ ਤੁਹਾਨੂੰ ਪਤਾ ਨਹੀਂ।
ਬਿਲਕੁਲ ਬਿਲਕੁਲ।
ਫਿਰ ਇੱਕ ਨਾ ਆਪਣਾ ਸੈੱਲ ਚਾਰ ਵੀਡੀਓ ਜ਼ਿਕਰ ਕਰਦੇ ਆ, ਡੰਗਰ ਨਾ ਜਦੋਂ ਆਉਂਦਾ ਨਾ ਦੂਜੇ ਥਾਂ ਫਿਰ ਨਹੀਂ ਖਾਂਦਾ।
ਹਾਂਜੀ, ਬਿਲਕੁਲ ਬਿਲਕੁਲ। ਥੋੜਾ ਜਿਹਾ ਓਪਰਾ ਓਪਰਾ ਵੀ ਮਹਿਸੂਸ ਕਰਦਾ ਹੈ।
ਹਾਂਜੀ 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 ਹਾਂਜੀ।
ਬਿਲਕੁਲ ਹੀ ਛੋਟਾ ਜਿਹਾ ਭਾਅ ਜੀ,
ਹਾਂਜੀ,
ਪੈਂਹਠ ਚ ਕਰ ਦਈਏ ਪਹੁੰਚ
ਇੱਕੋ ਹੀ ਫਾਈਨਲ ਹੀ ਆਪਾਂ ਦੱਸਣਾ।
ਫਾਈਨਲ ਜੀ,
ਹਾਂਜੀ, ਫਾਈਨਲ।
ਇੱਕ ਹੀ ਵਾਰੀ।
ਹਾਂਜੀ, ਇੱਕੋ ਹੀ ਜੀ ਚ ਆਪਾਂ ਮਾਨ ਤਾਨ ਕਰਨਾ ਹੈ, ਸੌ ਕੁ ਰੁਪਈਆ ਛੋਟ ਛੱਪਾ ਹੋਵੇ ਜਿਹੜਾ।
ਅੱਛਾ ਜੀ,
ਹਾਂਜੀ,
ਇਹਦੀ ਭਾਜੀ ਪੂਰੇ ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ ਜੀ।
ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ,
ਹਾਂਜੀ, ਗੱਡੀ ਕੋ ਆਪ ਦੇ ਪੂਰੇ ਪਚਵੰਜਾ ਹਜ਼ਾਰ ਦੀ ਆ।
ਪੂਰੇ ਪਚਵੰਜਾ ਹਜ਼ਾਰ ਦੀ ਆਪਾਂ ਤੇ।
ਹਾਂ, ਸਿਰਫ ਸੌ ਰੁਪਿਆ ਛੋੜ ਹੋਣੀ ਜੀ।
ਓਕੇ ਓਕੇ।
ਹਾਂਜੀ ਹਾਂਜੀ।
ਇਹਦੀ ਸ਼ਾਹ ਜੀ ਦੱਸ ਦਈਏ ਜਾਣਕਾਰੀ।
ਇਹ ਵੀ ਭਾਜੀ ਨੀਲੀ ਰਾਵੀ ਚ ਆਉਂਦੀ ਜੇ ਮੱਝ,
ਹਾਂਜੀ,
ਸੂਆ ਦੂਜਾ ਉਹਨਾਂ ਆਖਿਆ, ਭੈਣ ਭਰਾਵਾਂ ਦੇ ਗਾੜੀ ਆ, ਤੀਜਾ ਲਾਲੇ ਕੋਈ ਜਫਰਾਬਾਦੀ ਚ ਆਉਂਦੀ ਆ।
ਦੂਜਾ ਸੂਆ ਜਫਰਾਬਾਦੀ ਚ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੋਗੇ?
ਦੁੱਧ ਭਾਜੀ ਇਹ ਥੱਲੇ ਅੱਠ ਆ, ਉਹ ਸੱਤ ਲਾਲੇ, ਤੇ ਸੂਈ ਨੂੰ ਇਹ ਜੇ ਤਿੰਨ ਮਹੀਨੇ, ਇੱਕ ਮਹੀਨੇ ਦੀ ਉਹਨਾਂ ਬਣੀ ਵੀ ਦੱਸੀ, ਕੋਈ ਗਰੰਟੀ ਨਹੀਂ ਦੇਣੀ, ਦੁੱਧ ਦੇ ਹਿਸਾਬ ਨਾਲ ਦੇਣੀ, ਦੁੱਧ ਵਾਲੇ ਮੁੱਲ ਕਰਨਾ, ਬੱਚਾ ਨਹੀਂ ਹੈਗਾ ਮਗਰ ਮਿਲਦੀ ਭਾੜੇ ਤੇ।
ਹਾਂਜੀ ਹਾਂਜੀ। ਮਗਰ ਇਹਦੇ ਕੀ? ਬਿਲਕੁਲ ਬਿਲਕੁਲ। ਮਗਰ ਮਗਰ ਅੱਛਾ, ਬੱਚਾ ਨਹੀਂ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਚਵਾਈ ਚੂਈ ਕਿਤਨਾ ਜੋ ਸ਼ਾਹ ਜੀ?
ਮੈਂ ਨਾ ਚਵਾਈ ਸੌ ਦੀ ਸੌ, ਬਾਕੀ ਬੇਨਤੀ ਇਹੋ ਹੀ ਆ ਵੀ ਚੋ ਕੇ ਖੜੋ ਆਪਦੀ, ਤਸੱਲੀ ਕਰੇ ਭੈਣ ਭਰਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤਸੱਲੀ ਕਰਕੇ ਘਰੇ ਵਿਜ਼ਿਟ ਕਰਕੇ ਹਨਾ।
ਹਾਂਜੀ ਹਾਂਜੀ, ਹਾਂ ਹਾਂ, ਆਪਾਂ ਤੇ ਮੈਂ ਖੋਲਦਿਆਂ ਬੰਦੇ ਹੀ ਆਖੀ ਜਾਂਦੇ ਆ, ਆਮ ਤਾਂ ਵੇਖੇ ਅਗਲਾ।
ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਕੁਝ ਕੁ ਨਿਸ਼ਾਨੀਆਂ ਜਿਹੜੀਆਂ ਨਾ ਕਵਰ ਕਰਦੀ ਹੈ ਨੀਲੀ ਰਾਵੀ ਦੇ ਵਿੱਚ।
ਹਾਂਜੀ ਹਾਂਜੀ, ਹਾਂ,
ਹਾਂਜੀ, ਚਲੋ ਗਾਂਹ ਜੇ ਕਿਸੇ ਭੈਣ ਭਰਾ ਸਾਂਭੂਗਾ ਤੇ ਕੱਦ ਕਾਠ ਵੀ ਚੰਗਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਕੱਦ ਕੁੱਦ ਸੋਹਣਾ ਬਣਿਆ।
ਹਾਂ, ਬਾਕੀ ਭਾਅ ਚਲੋ ਜਾਇਜ਼ ਆ, ਜਿੱਦਾਂ ਦੀ ਮਹੀਂ ਉਦਾਂ ਦਾ ਭਾਅ ਕਰਨਾ।
ਹਾਂਜੀ ਹਾਂਜੀ
ਹਾਂਜੀ ਹਾਂਜੀ। ਸਾਰੇ ਮਹੀਂ ਲੇਟ ਚੋਈ ਆ ਸਵੇਰੇ,
ਹਾਂਜੀ
ਨਹੀਂ ਤੇ ਮੈਂ ਚੱਡੇ ਤੇ ਬੜੀ ਆਉਂਦੀ ਆ।
ਹਾਂਜੀ ਹਾਂਜੀ।
ਸੱਠ ਚ ਕਰ ਦਈਏ ਪਹੁੰਚ।
ਫਾਈਨਲੀ ਆਪਾਂ ਇੱਕੋ ਹੀ ਦੱਸਣਾ ਹੁੰਦਾ ਜਿਹਦੇ ਚ ਆਪਾਂ।
ਅੱਛਾ ਜੀ, ਫਾਈਨਲੀ ਬਿਲਕੁਲ ਸਾਰਾ ਸਾਰੇ ਵਾਢੇ ਵੱਢ ਕੇ ਇੱਕ ਹੀ ਵਾਰੀ
ਹਾਂਜੀ ਹਾਂਜੀ, ਇਹ ਸਾਰੇ ਵਾਢੇ ਵੱਢ ਕੇ ਇੱਕੇ ਵਾਰੀ ਜਿਹਦੇ ਚ ਆਪਾਂ ਸੌ ਰੁਪਏ।
ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪ ਦੇ ਲਈ ਪੂਰੇ ਪੰਜਾਹ ਦੀ, ਫਿਫਟੀ ਫਿਫਟੀ।
ਹਾਂਜੀ, ਤੇ ਪੰਜਾਹ ਹਜ਼ਾਰ ਦੀ ਫਿਫਟੀ ਫਿਫਟੀ ਮਾਰਤੀ ਹੈ।
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ ਹਾਂਜੀ, ਪੂਰੇ ਪੰਜਾਹ ਹਜ਼ਾਰ।
ਠੀਕ ਹੈ ਜੀ।
ਗਾੜੀ ਭਾਜੀ ਵੱਡਾ ਕੱਦ ਕਾਠ, ਨੀਲੀ ਰਾਵੀ ਚ ਮਹੀਂ ਆਉਂਦੀ ਏ, ਤੇ ਮਗਰੇ ਦੇ ਕਟਾ, ਤੇ ਸੂਈ ਜੇ ਮੈਂ ਸਾਰੀ ਤਿੰਨਾਂ ਚੌਂ ਮਹੀਨੇ, ਤਿੰਨਾਂ ਚੌਂ ਤਿੰਨਾਂ ਚੌਂ ਦਿਨਾਂ ਦੀ, ਸੌਰੀ।
ਹਾਂਜੀ, ਠੀਕ ਹੈ ਜੀ। ਮਗਰ ਆ ਗਿਆ ਕੱਟਾ। ਤਿੰਨਾਂ ਚੌਹਾਂ ਦਿਨਾਂ ਦੀ।
ਹਾਂਜੀ ਹਾਂਜੀ, ਆਹ ਵੇਖੋ, ਆ ਜੀ ਆ ਭੈਣ ਭਰਾਵਾਂ ਦੀ ਗਾੜੀ ਆ, ਬੱਚੇ ਨਾ ਜ਼ਿਆਦੇ ਹੋਏ ਤਾਂ ਕਰਕੇ ਨਾੜੂ ਲਾਹਤਾ ਦੂਜੇ ਬੱਚੇ।
ਹਾਂਜੀ, ਠੀਕ ਹੈ ਜੀ। ਬਿਲਕੁਲ। ਅੱਛਾ, ਨਾੜੂ ਲੈ ਗਿਆ ਹਨਾ।
ਤਾਜੀ ਸੂਈ ਜੇ, ਹਾਂ ਤਾਜੀ ਸੂਈ ਬਿਲਕੁਲ।
ਤਾਜੀ ਸੂਈ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਮਗਰੇ ਦੇ ਕਟਾ।
ਮਗਰ ਕੱਟਾ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਹੁਣ ਕਿੰਨਾ ਜੋ ਥੱਲੇ ਤੋਂ?
ਭਾਜੀ ਬੋਲਾ ਤੇ ਉਦਾਂ ਆਖਣ ਨੂੰ ਚਵਾਵਾਂ ਭਾਵੇਂ ਨੌ ਦਸ ਲੀਟਰ ਵੀ ਆਖੀ ਜੀ ਆਪਾਂ ਹੈਗਾ, ਅੱਠ ਕਰਕੇ ਦੇਣੀ ਹੈ।
ਹਾਂਜੀ ਹਾਂਜੀ। ਆਪਾਂ ਅੱਠ ਦੇ ਹਿਸਾਬ ਨਾਲ ਦੇ ਦਿੰਦੇ।
ਸੂਆ ਤੀਜਾ ਉਹਨਾਂ ਆਖਿਆ, ਭੈਣ ਭਰਾਵਾਂ ਦੀ ਗਾੜੀ ਆਪਦੀ ਸਮਝ ਵੇਖ ਕੇ।
ਹਾਂਜੀ।
ਬਾਕੀ ਪ੍ਰੋਪਰ ਨਿਸ਼ਾਨੀਆਂ ਦੋ ਮਨੇ ਚੱਡੇ ਤੇ ਡੱਬ ਵੀ ਜੇ, ਸਾਰਾ ਕੁਝ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਥਣ ਬੜਾ ਥਣ ਬੜਾ ਚੰਗਾ, ਪੀੜੀ ਦੇ ਪਾਵੇ ਵਰਗੇ ਥਣ ਲੱਗੇ ਆ।
ਕਰੋ ਸੱਜਣੋ ਫੇਸ ਕੁਆਲਿਟੀ ਚੈੱਕ ਹੈ। ਬਿਲਕੁਲ ਬਿਲਕੁਲ, ਨੋਕ ਵਾਲਾ ਹੈ ਪ੍ਰੋਪਰ।
ਹਾਂਜੀ ਹਾਂ ਹਾਂ। ਇੱਕ ਨਾ ਇਹ ਅੰਦਰ ਅੰਦਰ ਵਧੀ ਦੀ ਜਿਆਦੀ ਬੰਦੇ ਨੇ ਨਾ ਸੇਵਾ ਨਹੀਂ ਹੈਗੀ। ਜੇ ਚਲੋ ਜੇ ਕੋ ਸਾਂਭੇ ਦੁੱਧ ਗਿਆਰਾਂ ਬਾਰਾਂ ਲੀਟਰ ਮਹੀਂ ਨੇ ਭਰਨਾ ਜੇ ਨੇ,
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਭਰ ਜਾਣਾ ਜੀ। ਕੱਦ ਕਾਠ ਵੀ ਸੋਹਣਾ।
ਕਿਉਂਕਿ ਕੱਦ ਮੈਂ ਦਾ ਸਾਰੀਆਂ ਨਾਲੋਂ ਵੱਡਾ।
ਹਾਂ, ਕੱਦ ਵੀ ਸੋਹਣਾ ਹੈ।
ਹਾਂਜੀ ਹਾਂਜੀ ਹਾਂਜੀ।
ਹਾਈਟ ਹੁਈਟ ਵੀ ਸੋਹਣੀ ਹੈ। ਬਾਕੀ ਸੇਵਾ ਦਾ ਮੁੱਲ ਆ।
ਬਸ ਜੀ ਬਸ। ਆ ਵੇਖੋ, ਇਹ ਵੜੇਵਿਆਂ ਦੀ ਖਲ ਦੀ ਬੋਰੀ ਚੜ ਗਈ ਇੱਕ ਤੇ ਦੁੱਧ ਬਾਰਾਂ ਕਿਲੋ ਤੇ ਆ ਜਾਣਾ ਨੇ।
ਬਿਲਕੁਲ ਬਿਲਕੁਲ, ਸੇਵਾ ਤੇ ਜੀ
ਹਾਂਜੀ,
ਦੁੱਧ ਪਾਏ ਦਾ।
ਬਾਕੀ ਮੁੱਲ ਜਾਇਜ਼ ਹੈ ਜੀ ਇਹਦਾ।
ਹਾਂਜੀ। ਸ਼ਾਹ ਜੀ, ਕੀ ਮੁੱਲ ਕਰਦੇ ਫਿਰ ਆਪਾਂ?
ਇਹ ਨਾ ਆਪਾਂ ਜੈਸ ਨੂੰ ਵਾਲੀਆਂ ਗੱਲਾਂ ਹੀ ਕਰਨੀਆਂ ਜੀ।
ਹਾਂਜੀ ਹਾਂਜੀ।
ਆਪਾਂ ਇਹਦੀ ਪਹੁੰਚ ਕਰਨੀ ਜੇ ਸਾਢੇ ਇਕਾਹਠ ਹਜ਼ਾਰ ਦੇ ਵਿੱਚ,
ਸਾਢੇ ਇਕਾਹਠ ਹਜ਼ਾਰ। ਠੀਕ ਹੈ।
ਗੱਡੀ ਕੋ ਆਪਦੀ ਲੈ ਆਊਗਾ ਤੇ ਸਾਢੇ ਅਠਵੰਜਾ ਹਜ਼ਾਰ ਦੀ ਮਹੀਂ ਦੇਣੀ ਜੇ। ਜੈਸ ਨੂੰ ਹਾਲ ਸਾਢੇ ਅਠਵੰਜਾ ਪੰਜ ਸੌ ਦੀ ਦੇਣੀ ਜੇ, ਉਹਦੇ ਵਿੱਚੋਂ ਸੌ ਰੁਪਈਆ ਛੋੜ ਹੋਣੀ ਜੀ ਬਸ।
ਅਠਵੰਜਾ ਹਜ਼ਾਰ, ਅਠਵੰਜਾ ਹਜ਼ਾਰ ਪੰਜ ਸੌ ਦੀ। ਠੀਕ ਹੈ ਸ਼ਾਹ ਜੀ, ਓਕੇ।
ਹਾਂਜੀ ਹਾਂਜੀ, ਜਾਇਜ਼ ਆ।
ਬਿਲਕੁਲ ਬਿਲਕੁਲ ਜੀ।
ਹਾਂਜੀ
ਕੱਦ ਕਾਠ ਵੀ ਸੋਹਣਾ ਵਾ ਕੋਈ।
ਗਾਰੀ ਭਾਜੀ ਮਹੀਂ ਦਾ ਸੂਆ ਜੇ ਤੁਸੀਂ ਮੁੱਖ ਤੋਂ ਵੇਖੋ ਫਿਰ ਝੋਟੀ ਲੱਗਦੀ ਆ ਤੇ ਸਰੀਰੋਂ ਮੈਂ ਸਾਂਭ ਤੋਂ ਰੁੜੀ ਆ।
ਹਾਂਜੀ ਹਾਂਜੀ।
ਆਪਣੇ ਨੂੰ ਭੈਣ ਭਰਾ ਸਿਆਣੇ ਬੈਠੇ ਜਿਆਦੇ ਜਿਨ੍ਹਾਂ ਨੇ ਲੈਣੀ ਆ ਜਾਂ ਵੀਡੀਓ ਵੇਖਣੀ ਆ, ਆਪਾਂ ਨਹੀਂ ਆਂਦੇ ਕੋ ਉਹਨਾਂ ਸੂਆ ਦੂਜਾ ਆਖਿਆ ਕੋ ਆਪਣੀ ਨੂੰ ਦਸਵੀਂ ਗੱਲ, ਆਪਾਂ ਨਹੀਂ ਇਹ ਗੱਲ, ਸਾਰੇ ਸਿਆਣੇ ਭੈਣ ਭਰਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਸਿਰਫ ਇਹ ਆ ਵੀ ਮੈਂ ਸਾਂਭੀ ਨਹੀਂ ਆ ਤੇ ਜਿੱਦਾਂ ਦੀ ਉਹਨਾਂ ਸਾਂਭੀ ਉਦਾਂ ਦੇ ਵੱਟ ਲਏ ਤੇ ਆਪਾਂ ਵੀ ਉਦਾਂ ਦੇ ਵੱਟ ਲੈਣੇ, ਆਪਾਂ ਲੱਖ ਥੋੜਾ ਵੱਟ ਲੈਣਾ ਇਹਦਾ।
ਹਾਂਜੀ।
ਤੇ ਸੂਈ ਭਾਜੀ ਹੈਗੀ ਆ ਸਾਰੀ ਕੋ ਦਸਾਂ ਕੁ ਦਿਨਾਂ ਦੀ, ਹਫਤੇ ਦਸਾਂ ਦਿਨਾਂ ਦੀ।
ਬਿਲਕੁਲ ਬਿਲਕੁਲ ਜੀ। ਹਾਂਜੀ।
ਮਗਰ ਕੱਟਾ ਜੇ ਆਹ ਬੱਚਾ ਇਹਦਾ, ਆਹ ਵੇਖੋ ਆਹ ਕੱਟਾ ਜੇ ਮਗਰ ਬੱਚਾ ਸਗੋਂ ਮਹੀਂ ਨੂੰ ਜ਼ਿਆਦਾ ਪਲਿਆ ਏ।
ਠੀਕ ਹੈ। ਹਾਂਜੀ ਹਾਂਜੀ। ਦੁੱਧ ਤਾਂ ਛੱਡਿਆ ਹੋਣਾ ਨਾ ਇਹਨੇ।
ਜਾਂ ਤੇ ਇਦਾਂ ਵਾ ਵੀ ਸਾਰੀ ਖੁਰਾਕ ਹੀ ਬੱਚੇ ਨੂੰ ਲੱਗ ਗਈ ਮਈ ਦੀ।
ਹਾਂ। ਹਾਂਜੀ ਹਾਂਜੀ, ਹੋ ਸਕਦਾ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੋ ਇਹਦੇ ਥੱਲੇ?
ਦੁੱਧ ਭਾਜੀ ਇਹਦੇ ਥੱਲੇ ਵੀ ਚਲੋ ਫੇਰ ਭੈਣ ਭਰਾਵਾਂ ਆਖਣਾ ਦੁੱਧ ਅੱਠ ਆ, ਉਹ ਸੱਤ ਲਾ ਲਈ।
ਹਾਂਜੀ, ਸੱਤ ਮੰਨ ਕੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਗੱਲ ਇਹ ਆ ਚੀਜ਼ ਹੈਗੀ ਤੇ ਕਰਤੂਤ ਵਾਲੀ ਆ, ਜੇ ਸੇਵਾ ਕਰੋ ਕੋਈ ਤੇ ਚਲੋ ਹੈਗੀ ਤਾਜੀ ਇੱਕ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ। ਅੱਛਾ ਜੀ।
ਹਾਂ ਹੈਗੀ ਤਾਜੀ ਹਿਸਾਬ ਨਾਲ ਹਫਤੇ ਦਸਾਂ ਦਿਨਾਂ ਦੀ ਸੂਈ ਆ, ਦੁੱਧ ਸਾਲ ਭਰ ਦੇਣਾ ਇਹਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਰੇਟ ਬਾਕੀ ਚਲੋ ਜਿੱਦਾਂ ਦੀ ਮਹੀਂ ਉਦਾਂ ਦਾ ਰੇਟ ਹੈ।
ਉਦਾਂ ਦਾ ਰੇਟ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ।
ਚਵਾਈ ਚੂਈ ਦੀ ਸ਼ਾਹ ਜੀ ਕਿਵੇਂ ਆ?
ਮੈਂ ਨਾ ਜੀ ਚਵਾਈ ਦੀ ਸੌ ਦੀ ਸੌ ਆ।
ਕੋਈ ਭੂਰ ਛਟਾ?
ਮੈਂ ਨਾ ਜੀ ਬਾਕੀ ਬੱਚੇ ਤੇ ਮਿਲਦੀ ਵਧੀਆ,
ਹਾਂਜੀ ਹਾਂਜੀ,
ਚੋ ਕੇ ਖੜੇ ਅਗਲਾ।
ਬਿਲਕੁਲ ਬਿਲਕੁਲ, ਤਸੱਲੀ ਕਰਕੇ ਹਨਾ।
ਹਾਂਜੀ,
ਮੁੱਲ ਸ਼ਾਹ ਜੀ ਫਿਰ ਕੀ ਕਰਦੇ ਆ ਆਪਾਂ?
ਸਾਢੇ ਚੁਰੰਜਾ ਹਜ਼ਾਰ ਦੇ ਵਿੱਚ ਪਹੁੰਚ ਜੀ, ਤਿੰਨ ਕੱਢ ਦਈਏ,
ਸਾਢੇ ਚੁਰੰਜਾ ਹਜ਼ਾਰ ਦੇ ਵਿੱਚ। ਹਾਂਜੀ, ਠੀਕ ਹੈ ਜੀ।
ਸਾਢੇ ਤਰਵੰਜਾ, ਸਾਢੇ ਬਵੰਜਾ, ਸਾਢੇ ਇਕਵੰਜਾ ਦੀ।
ਇਕਵੰਜਾ ਪੰਜ ਸੌ, ਇਕਵੰਜਾ ਪੰਜ ਸੌ।
ਹਾਂ, ਇਕਵੰਜਾ ਪੰਜ ਸੌ ਦੀ ਦੇਣੀ, ਗੱਡੀ ਕੋ ਆਪਦੀ ਲੈ ਆਊਗਾ, ਸੌ ਰੁਪਈਆ ਛੋਟ ਕਰਨੀ, ਸਾਢੇ ਇਕਵੰਜਾ ਦੀ ਦੇਣੀ, ਪਹੁੰਚ ਕਰਾਉਣੀ ਤੇ ਸਾਢੇ ਚੁਰੰਜਾ ਦੀ।
ਠੀਕ ਠੀਕ ਹੈ ਸ਼ਾਹ ਜੀ, ਓਕੇ।
ਹਾਂਜੀ ਹਾਂਜੀ। ਗਾੜੀ ਭਾਜੀ ਸਭ ਤੋਂ ਛੋਟਾ ਰੇਟ ਜਾਇਜ਼ ਮਹੀਂ, ਬਾਕੀ ਭੈਣ ਭਰਾਵਾਂ ਦੇ ਗਾੜੀ ਆ।
ਇਹਦੀ ਸ਼ਾਹ ਜੀ? ਹਾਂਜੀ ਹਾਂਜੀ,
ਤੁਸੀਂ ਮੂੰਹ ਵੇਖੋ ਇਹਦਾ, ਨੀਲੀ ਰਾਵੀ ਚ ਆਉਂਦੀ ਜੇ, ਚੱਡੇ ਤੇ ਦੋ ਬੰਨੇ ਡੱਬ ਆ।
ਫੇਸ ਕੁਆਲਿਟੀ ਸੱਜਣੋ। ਹਾਂਜੀ,
ਸਰੀਰ ਤੋਂ ਤੁਸੀਂ ਮੈਂ ਵੇਖੋਗੇ ਤੇ ਮੈਂ ਜਿਵੇਂ ਮਰਜ਼ੀ ਸੂਏ ਲਾ ਲੇ ਭੈਣ ਭਰਾ ਕੋਈ, ਤੇ ਆ ਜੇ ਤੁਸੀਂ ਮੂੰਹ ਤੋਂ ਵੇਖੋ ਤੇ ਤੁਸੀਂ ਦੂਜੇ ਸੂਏ ਤੋਂ ਤਾਂ ਨਹੀਂ ਆ ਸਕਦੇ ਇਹਨੂੰ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਸਿਰਫ ਇਹ ਆ ਬੇਨਤੀ ਭੈਣ ਭਰਾਵਾਂ ਕਰੀ ਇਹ ਵੀ ਭਾਜੀ ਜਿਹਨੇ ਚਲੋ ਮਾਰ ਰੱਖਿਆ ਨਾ, ਸਾਂਭਿਆ ਕਰੋ।
ਹਾਂਜੀ ਹਾਂਜੀ ਹਾਂਜੀ,
ਚਲੋ ਹਰ ਤੋਂ ਨੇ ਭਾਜੀ ਕੋਈ ਪ੍ਰਾਹੁਣੀਆਂ ਹੁੰਦੀਆਂ, ਘੰਟਾ ਰਹੀ, ਦੋ ਚਾਰ ਦਿਹਾੜੀ ਦੀ ਡੰਗ ਰਹੀ ਹੈ ਕਿ ਨਹੀਂ, ਤੇ ਕੋਸ਼ਿਸ਼ ਸਾਡੀ ਇਹੋ ਹੁੰਦੀ ਆ ਭਾਵੇਂ ਪੰਜ ਸੱਤ ਸੌ ਹਜ਼ਾਰ ਘੱਟ ਵੱਟ ਲਈਏ, ਘੱਲਣੀ ਸੇਵਾ ਵਾਲੇ ਥਾਂ ਹੀ ਹੁੰਦੀ ਆਪਾਂ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹ ਚੀਜ਼ ਦੀ ਜਦੋਂ ਅਸੀਂ ਵੀ ਕੋਈ ਡੰਗਰ ਉੱਥੇ ਬੱਝਾ ਵੇਹਨੇ ਨਾ ਸਾਲ ਛੇ ਮਹੀਨੇ ਬਾਅਦ, ਸਾਨੂੰ ਉਹ ਚੀਜ਼ ਦੀ ਖੁਸ਼ੀ ਹੁੰਦੀ ਆ ਵੀ ਯਾਰ ਚੱਲ ਚੰਗੇ ਥਾਂ ਘੱਲਿਆ ਤੇ ਅਗਲੇ ਨੇ ਸਾਂਭਿਆ ਵਾ।
ਹਾਂ, ਬਿਲਕੁਲ ਬਿਲਕੁਲ।
ਤੇ ਜੇ ਅਗਲਾ ਸਾਂਭਦਾ ਵਾ ਤੇ ਕਈ ਕਰਮਾਂ ਵਾਲੀਆਂ ਆਪਦਾ ਪੱਲਾ ਨਹੀਂ ਰੱਖਦੀਆਂ ਭਾਜੀ, ਇਹ ਦੇਣੀ ਹੀ ਦੇਣੀ ਆ ਸਾਰਾ।
ਹਾਂਜੀ ਹਾਂਜੀ,
ਹਾਂਜੀ, ਅਜੇ ਬੰਦਾ ਨਹੀਂ ਜੇ ਬੰਦੇ ਦਾ ਗੁਣ ਪਾਉਂਦਾ।
ਬਿਲਕੁਲ ਬਿਲਕੁਲ ਸ਼ਾਹ ਜੀ, ਪੱਕੀ ਗੱਲ ਆ।
ਹਾਂਜੀ ਹਾਂਜੀ। ਤੇ ਭਾਜੀ ਸੂਆ ਜੇ ਸਰੀਰ ਪੱਖੋਂ ਲਾਈਏ ਤੇ ਭੈਣ ਭਰਾਵਾਂ ਆਪਦੀ ਮਰਜ਼ੀ ਕਰਨ, ਤੇ ਜੇ ਮੁੱਖ ਤੋਂ ਲਾਈਏ ਤੇ ਦੂਜਾ ਜੀ।
ਕਿੰਨ ਕਿੰਨਾ ਜਿਹਾ ਦੁੱਧ ਇਹਦੇ ਥੱਲੇ? ਹਾਂਜੀ, ਦੂਜਾ।
ਹਾਂ, ਤੇ ਭੈਣ ਭਰਾਵਾਂ ਦੇ ਗਾੜੀ ਆ, ਤੀਜਾ ਵਾਲੇ, ਚੌਥਾ ਵਾਲੇ, ਕੋ ਦਸਵਾਂ ਵਾਲੇ, ਸਿਰਫ ਸਾਂਭੀ ਨਹੀਂ ਮੱਝ ਉਹਨਾਂ ਬੰਦੇ, ਸਾਂਭੀ ਨਹੀਂ ਮੱਝ।
ਤੇ ਦੁੱਧ ਕਿੰਨਾ ਜੀ ਥੱਲੇ? ਦੁੱਧ ਕਿੰਨਾ? ਹਾਂਜੀ ਹਾਂਜੀ
ਦੁੱਧ ਇਹਦੇ ਥੱਲੇ ਭਾਜੀ ਪੱਕਾ ਜਿਹੜਾ ਨਾ ਸੱਤ ਲੀਟਰ ਆ।
ਹਾਂਜੀ, ਸੱਤ ਲੀਟਰ।
ਹਾਂ, ਤੇ ਚਵਾਈ ਦੀ ਬਹੁਤ ਚੰਗੀ ਆ, ਤੇ ਹਾਂ ਪੂਰੀ ਸੂਈ ਨੂੰ ਇਹਨੂੰ ਵੀ ਮੈਂ ਨੂੰ ਨਾ ਕੋਈ ਸਾਢੇ ਕੁ ਤਿੰਨ ਚਾਰ ਮਹੀਨੇ ਹੋਏ ਜੇ, ਤੇ ਬਣੀ ਬੁਣੀ ਤੇ ਚਲੋ ਨਾ ਬਣਾਈ ਹੋਊਗੀ, ਆਪਾਂ ਕੋਈ ਗਾਰੰਟੀ ਨਹੀਂ ਦਿੰਦੇ, ਬਣੀ ਹੈਗੀ ਉਹ ਆਂਦੇ ਕੋ ਮਹੀਨੇ ਸਵਾ ਨਹੀਂ, ਆਪਾਂ ਨਹੀਂ ਕੋਈ ਗਾਰੰਟੀ, ਆਪਾਂ ਦੁੱਧ ਦੀ ਗਾਰੰਟੀ ਦੇਣੀ ਆ ਤੇ ਦੁੱਧ ਵਾਲਾ ਹੀ ਮੁੱਲ ਕਰਨਾ।
ਠੀਕ ਹੈ। ਚਵਾਈ ਚੁਈ ਕਿਵੇਂ ਆ? ਪੂਰੀ ਸੀਲ ਲੱਗ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮੁੱਲ ਇਹਦਾ ਰੇਟ ਛੋਟਾ ਹੋਊਗਾ ਜੇ ਕੋਈ ਭੈਣ ਭਰਾ ਸਾਂਭ ਲੂਗਾ।
ਹਾਂਜੀ ਹਾਂਜੀ,
ਤੇ ਇਹ ਮਈਆਂ ਤੇ ਆਪਾਂ ਤਾਂ ਛੋਟੇ ਭਾਅ ਦੀਆਂ ਇਰਾਦਾ ਜ਼ਿਆਦਾ ਚਾਰ ਪੰਜ ਪਾਉਣ ਦਾ, ਪਰ ਛੋਟਾ ਭਾਅ ਲੱਭਦਾ ਨਹੀਂ ਭਾਈ, ਨਾ ਬਾਜ਼ਾਰ ਬੜਾ ਤੇਜ਼ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਕਰਾ ਦਈਆਂ ਚੈੱਕ ਇੱਕ ਵਾਰੀ।
ਲਓ ਜੀ ਜ਼ਰੂਰ ਤੁਹਾਨੂੰ ਦੱਸਿਆ ਵੀ ਜੇ ਇਹਦੇ ਵੇਖੀਏ ਨਾ ਮੂੰਹ ਤੋਂ, ਫਿਰ ਤੇ ਮਹੀਂ ਵੇਖੋ ਕਿਤੇ ਪੁਰਾਣੀ ਆ, ਮੂੰਹ ਤੋਂ ਵੇਖੋ ਤੁਸੀਂ, ਭੈਣ ਭਰਾਵਾਂ ਵੇਖਣਾ ਹੀ ਆ ਸਾਰਿਆਂ ਤੇ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਸਰੀਰੋਂ ਜ਼ਿਆਦੀ ਰੋੜੀ, ਸੇਵਾ ਹੀ ਨਹੀਂ ਕੀਤੀ ਮੈਂ ਨਹੀਂ ਤੇ।
ਹਾਂਜੀ ਹਾਂਜੀ,
ਹੂੰ ਆ ਵੇਖੋ ਤੁਸੀਂ, ਫਿਰ ਦੰਦ ਦੁੰਦ ਐ ਵਧੀਆ ਕਾਇਮ ਸਾਰਾ, ਕੋਈ ਗੱਲ ਹੀ ਕੋਈ ਨਹੀਂ, ਤੇ
ਸੇਵਾ ਦੁੱਖੋਂ ਥੋੜੀ ਜਿਹੀ ਤੁਸੀਂ।
ਸੇਵਾ ਦੁੱਖੋਂ ਰੋੜੀ ਆ ਤੇ ਤੇ ਫਿਰ ਵਾਟੇ ਭਾਜੀ ਉਹਨੇ ਕੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ, ਉਹ ਤੇ ਸੇਵਾ ਦਾ ਹੀ ਮੁੱਲ ਦਾ ਸਿਆਣੇ ਆ, ਤੇ ਜਿੰਨਾ ਗੁੜ ਪਾਈਏ ਓਨਾ ਮਿੱਠਾ। ਇੱਧਰ ਦੇਖੋ, ਆਹ ਵੇਖੋ, ਆਹ ਵੇਖੋ, ਫਿਰ ਨਾ ਐ ਕਰਮਾਂ ਵਾਲੀ ਜਿੱਥੇ ਮਰਜ਼ੀ ਖਿਲਾਰ ਦੋ ਇਹਨੂੰ, ਕੋਈ ਪਰਵਾਹ ਹੀ ਨਹੀਂ, ਪਹਾੜੇ ਤੇ ਮਿਲਦੀ ਆ।
ਓਨਾ ਮਿੱਠਾ। ਹਾਂਜੀ ਹਾਂਜੀ
ਇਹ ਤੇ ਚਲੋ ਇਹ ਜੇ ਵੀ ਦੁੱਧ ਇਹਨੇ ਦਈ ਜਾਣਾ, ਕੋ ਸਾਂਭੀ ਜੂ ਨਾਲ ਬਣ ਗਈ ਤੇ ਫੇਰ ਵਾਧੇ ਦੀ ਅਗਲੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਮੁੱਲ ਸ਼ਾਹ ਜੀ ਫਿਰ ਕਿੰਨਾ?
ਕਰਦੀ ਆ ਪੰਜਾਹ ਚ ਪਹੁੰਚ।
ਇੱਕੋ ਹੀ ਫਾਈਨਲ ਹੀ। ਹਾਂਜੀ ਹਾਂਜੀ ਆ
ਨਹੀਂ ਨਹੀਂ, ਜਾਇਜ਼ ਆਈ ਜਾਇਜ਼ ਹੀ ਦੇਣੀ ਆ। ਚਲੋ ਕੋਈ ਭੈਣ ਭਰਾ ਜਿਹੜਾ ਛੋਟੇ ਲੈਵਲ ਦਾ ਆਪਦਾ ਘਰ ਵੇਖਣਾ ਹੁੰਦਾ, ਚਲੋ ਮਾੜੇ ਮਾਤੜ ਬੰਦੇ ਲਈ ਤੇ ਭਾਜੀ ਪੰਜਾਹ ਹਜ਼ਾਰ ਹੀ ਲਾਉਣਾ ਬੜੀ ਵੱਡੀ ਗੱਲ ਹੁੰਦੀ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਸ਼ਾਹ ਜੀ।
ਹਾਂ, ਆਪਾਂ ਆਪਦੇ ਗਾਹਕ ਦੇ ਹਿਸਾਬ ਨਾਲ ਚੱਲੀਦਾ, ਉਹ ਨਹੀਂ ਗੱਲ।
ਹਾਂਜੀ ਹਾਂਜੀ
ਆਪਾਂ ਨੂੰ ਦੱਸਾਂ ਸਾਰੇ ਇੱਕੋ ਜਿਹੇ, ਆਪਾਂ ਛੋਟਾ ਗਾਹਕ ਵੀ ਰੱਖੀਦਾ, ਵੱਡਾ ਵੀ ਰੱਖੀਦਾ।
ਹਾਂਜੀ ਹਾਂਜੀ
ਇਹਦੀ ਭਾਜੀ ਪੂਰੇ ਤਰਤਾਲੀ ਹਜ਼ਾਰ ਦੇ ਵਿੱਚ ਪਹੁੰਚ ਗੱਡੀ ਕੋ ਆਪਦੇ ਲੈ ਆਊਗਾ, ਪੂਰੇ ਚਾਲੀ ਹਜ਼ਾਰ ਦੀ ਦੇਣੀ।
ਠੀਕ ਹੈ ਜੀ। ਚਾਲੀ ਹਜ਼ਾਰ ਦੀ ਮੈਂ ਦੇ ਠੀਕ ਹੈ ਸਰ।
ਹਾਂਜੀ ਹਾਂਜੀ, ਹਾਂ, ਉਹਦੇ ਵਿੱਚੋਂ ਕੋਈ ਨਹੀਂ ਘਰ ਆਏ ਦਾ ਮਾਨ ਤਾਨ ਆਪਾਂ ਕਰ ਦਾਂਗੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਜੇ ਵੀ ਭੈਣ ਭਰਾਵਾਂ ਦੀ ਗਾੜੀ ਆਪਦੀ ਸਮਝ ਵੇਖੇ, ਆਪਾਂ ਨਹੀਂ ਮੁੜ ਕੇ ਆ ਦਿੰਦੇ ਵਪਾਰੀ ਦੂਜੇ ਸੂਏ ਤੇ ਟੱਪਣ ਨਹੀਂ ਦਿੰਦਾ ਇਹ। ਆਪਦੀ ਸਮਝ ਵੇਖੇ ਭਾਵੇਂ ਦਸਵੇਂ ਸੂਏ ਲਾ ਲੇ, ਪਰ ਮਗਰੋਂ ਜਾ ਕੇ ਪੁੱਛ ਆਵੇ ਉਹਨਾਂ ਨੂੰ ਮੈਂ ਕਿਵੇਂ ਸੂਏ ਦੂਜੇ ਹੀ ਉਹਨਾਂ ਆਖੀ ਆ।
ਹਾਂਜੀ ਹਾਂਜੀ ਭਾਵੇਂ ਦਸਵੇਂ।
ਤੇ ਆਪਾਂ ਮਾਲ ਡੰਗਰ ਅੱਗੇ ਵੀ ਲਿਆਉਣੇ ਹੋਊਗੀ ਦੂਜੇ ਹੀ, ਕਿਉਂ ਵੀ ਸਰੀਰ ਪੱਖੋਂ ਜੋ ਮਰਜ਼ੀ ਸਿਰ ਤੋਂ ਵੇਖੋ ਤੁਸੀਂ, ਮੈਂ ਕਿਸੇ ਗੱਲੋਂ ਢਲੀ ਨਹੀਂ, ਅੱਖਾਂ ਤੋਂ ਨਹੀਂ ਢਲੀ, ਦੰਦ ਮੈਂ ਦੇ ਪੂਰੇ ਆ, ਨਿਗਾਹ ਵੇਖੋ।
ਠੀਕ ਹੈ ਜੀ। ਹਾਂਜੀ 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 ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਸ਼ਾਹ ਜੀ ਐਡਰੈਸ ਤੇ ਮੋਬਾਈਲ?
ਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਤੇ ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ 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 ਠੀਕ ਹੈ ਜੀ।
ਤੇ ਬਾਕੀ ਨੇ ਇੱਕ ਹੋਰ ਗੱਲ ਆ, ਭੈਣ ਭਰਾ ਨਾਲ ਕਈ ਵਾਰੀ ਖਰਾਬ ਹੁੰਦੇ ਆ।
ਹਾਂਜੀ
ਬੇਨਤੀ ਇਹੋ ਆ ਵੀ ਜਿਹਨੇ ਆਉਣਾ ਨਾ ਆਪਣੇ ਘਰੇ ਜੀ ਸਦਕੇ ਸਾਰੇ ਚਕਾਉਣ ਭਾਜੀ, ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ
ਇਹ ਨਹੀਂ ਵੀ ਇਕੱਲੇ ਡੰਗਰ ਲੈ ਪ੍ਰਸ਼ਾਦਾ ਪਾਣੀ ਛਕੋ, ਜਲ ਪਾਣੀ ਛਕੋ, ਤੁਹਾਡਾ ਘਰ ਆ ਭੈਣ ਭਰਾਵਾਂ ਦਾ, ਉਹ ਨਹੀਂ ਗੱਲ।
ਜੀ ਆਇਆਂ ਨੂੰ ਹਨਾ।
ਇਹ ਆ ਵੀ ਫੋਨ ਲਾ ਕੇ ਆਵੇ ਭੈਣ ਭਰਾ ਜਿਹਨੇ ਵੀ ਕਿਸੇ ਦੂਰੋਂ ਆਉਣਾ। ਜਦੋਂ ਅਗਲਾ ਆਉਂਦਾ ਨਾ ਤੇ ਮਾਲ ਵਿਕਿਆ ਹੁੰਦਾ ਆਉਂਦੇ ਨੂੰ, ਤਾਂ ਫਿਰ ਅਗਲਾ ਮੁੜਦਾ, ਸਾਡੇ ਮਨ ਨੂੰ ਫਿਰ ਦੁੱਖ ਲੱਗਦਾ ਇਸ ਗੱਲ ਦਾ ਵੀ ਯਾਰ ਸਾਡਾ ਗਾਹ ਗਿਆ ਤੇ ਖਰਾਬ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ। ਕਨੈਕਟ ਕਰਕੇ ਫਿਰ ਵਿਜ਼ਿਟ ਕਰੋ ਹਨਾ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਆਪਦੀ ਜਗ੍ਹਾ ਸੱਚੇ ਹਾਂ ਜੀ, ਕੋਈ ਗੱਲ ਨਹੀਂ।
ਹਾਂਜੀ
ਪਰਮਾਤਮਾ ਆਪਾਂ ਇਹੋ ਹੀ ਆਨੇ ਜਿਹਨੇ ਪੈਸੇ ਲਾਉਣੇ ਉਹਦਾ ਹੱਕ ਬਣਦਾ।
ਬਿਲਕੁਲ ਬਿਲਕੁਲ।
ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਓ, ਭਾਵੇਂ ਸਾਈ ਵੀ ਨਾ ਪਾਓ, ਘਰੇ ਆ ਕੇ ਜਿਹੜੀ ਚੰਗੀ ਲੱਗਦੀ ਫਿਰ ਖੜੋ, ਤਸੱਲੀ ਕਰਕੇ ਖੜੋ ਜੀ।
ਠੀਕ ਹੈ। ਵਿਜ਼ਿਟ ਕਰ ਲਓ ਹਨਾ, ਕੋਈ ਚੱਕਰ ਨਹੀਂ ਹਨਾ, ਤਸੱਲੀ ਕਰਕੇ ਨਾ ਦੋ ਟਾਈਮ ਆਪਦੇ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਤੇ ਕੋਈ ਗੱਲ ਨਹੀਂ ਜੀ, ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਤੇ ਕੋਈ ਗੱਲ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।